ਦੋਸਤੋ, ਸਾਡੇ ਫਿਲੌਰ ਏਰੀਏ ਦੇ ਵਿੱਚ ਕੋਈ ਵੀ ਭਰਾ ਪਰਾਲੀ ਪ੍ਰੋਜੈਕਟ ਲਾਉਣਾ ਚਾਹੁੰਦਾ ਹੋਵੇ, ਪਾਇਲਟ ਵਾਲਾ ਪਲਾਂਟ, ਸ਼ਰੈਡਰ ਮਸ਼ੀਨ ਉਹਨੂੰ ਚਾਹੀਦੀ ਹੋਵੇ, ਡੀਵੇਲ ਚਾਹੀਦੀ ਹੋਵੇ, ਫਿਲੌਰ ਦੇ ਵੀਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਕਿਸੇ ਵੀ ਵੀਰ ਨੇ ਪਲਾਂਟ ਦਾ ਪ੍ਰੋਗਰਾਮ ਬਣਾਇਆ ਹੋਵੇ, ਉਹ ਲਾਉਣਾ ਚਾਹੁੰਦਾ ਹੋਵੇ, ਤਾਂ ਅਸੀਂ ਢਾਈ ਲੱਖ ਰੁਪਈਆ ਡਿਸਕਾਊਂਟ ਦੇਵਾਂਗੇ, ਚਾਹੇ ਸਾਡੇ ਕੋਲ ਅੱਜ ਆ ਜਾਓ, ਚਾਹੇ ਸਾਲ ਨੂੰ ਆ ਜਾਓ, ਕਿਉਂਕਿ ਜਦੋਂ ਪਲਾਂਟ ਚੱਲਣਾ, ਘੱਟੋ ਘੱਟ ਪੰਜਾਹ ਬੰਦਿਆਂ ਨੂੰ ਇਹਨੇ ਕੰਮ ਦੇਣਾ। ਤੇ ਅਸੀਂ ਇਹੀ ਚਾਹੁੰਦੇ ਵੀ ਸਾਡੇ ਏਰੀਏ 'ਚ ਜਿਹੜੇ ਭਰਾ ਸਾਡੇ ਮਜ਼ਦੂਰ ਵਿਹਲੇ ਆ, ਉਹਨਾਂ ਨੂੰ ਕੰਮ ਮਿਲੇ। ਇਸ ਕਰਕੇ ਢਾਈ ਲੱਖ ਰੁਪਈਆ ਡਿਸਕਾਊਂਟ, ਜਦ ਮਰਜ਼ੀ ਤੁਸੀਂ ਸਾਡੇ ਕੋਲ ਆ ਜਾਓ। ਵੀਹ ਕਿਲੋਮੀਟਰ ਦਾ ਏਰੀਆ ਸਾਡਾ ਕਵਰ ਕਰਨਾ, ਉਹਦੇ ਵਿੱਚ ਕਿਤੇ ਵੀ ਤੁਸੀਂ ਲਾਉਣੇ ਚਾਹੁੰਦੇ ਆ, ਤੁਹਾਨੂੰ ਇਹਨਾਂ ਮਸ਼ੀਨਾਂ 'ਚ ਅਸੀਂ ਢਾਈ ਲੱਖ ਰੁਪਈਆ ਡਿਸਕਾਊਂਟ ਦੇਵਾਂਗੇ। ਜਿਹੜੀਆਂ ਦੂਜੀਆਂ ਮਸ਼ੀਨਾਂ ਚਾਈਨਾ ਵਗੈਰਾ ਤੋਂ, ਉਹ ਵੀ ਵੱਧ ਤੋਂ ਵੱਧ ਤੁਹਾਨੂੰ ਡਿਸਕਾਊਂਟ ਕਰਾਵਾਂਗੇ। ਇਹ ਵੀਡੀਓ ਸੇਵ ਕਰਕੇ ਰੱਖ ਲਓ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਅਸੀਂ ਵੱਧ ਤੋਂ ਵੱਧ ਹੈਲਪ ਕਰਾਂਗੇ ਜਿਹੜਾ ਸਾਡੇ ਏਰੀਏ 'ਚ ਭਰਾ ਕੋਈ।